ਕਿਵੇਂ ਆ ਫਿਰ?
ਠੀਕ ਆ।
ਕਿਹੜੀ ਕਲਾਸ ਚ ਪੜਦਾ?
ਸੈਕਿੰਡ।
ਸੈਕਿੰਡ। ਕੀ ਨਾਮ ਆ ਤੇਰਾ?
ਕਰਨਵੀਰ।
ਕਰਨਵੀਰ। ਇੱਧਰ ਵੀ ਕਰਨੀ ਆ ਨਾ?
ਹਾਂਜੀ।
ਤੇਰਾ ਕਿਹੜਾ ਸਤਕਰਨ? ਕਿਵੇਂ ਆ? ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ੍ਰੀ ਅਕਾਲ ਕਿ ਸਤਿ ਸ੍ਰੀ ਅਕਾਲ? ਠੀਕ ਆ, ਮੈਨੂੰ ਖਵਾ ਦੇ ਉਸੇ। ਹੈ ਨਹੀਂ ਨਹੀਂ ਲਿਆ ਦੇ ਦੇ। ਨਹੀਂ ਕਿਉਂ? ਕਿਹੜੀ ਕਲਾਸ ਚ ਪੜ੍ਹਦੀ ਆ? ਇੱਕ ਹੋਰ ਨਵਾਂ ਦਿਨ ਤੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ, ਜੀ ਆਇਆਂ ਨੂੰ। ਤੇ ਅੱਜ ਚੌਦਾਂ ਨਵੰਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਸ਼ੁੱਕਰਵਾਰ ਦਾ। ਸਮਾਂ ਸਾਢੇ ਛੇ ਹੋ ਗਏ ਸਵੇਰ ਦੇ ਤੇ ਆਪਾਂ ਚੱਲ ਪਏ ਆ ਸਾਈਕਲਿੰਗ ਤੇ ਫੇਰ ਦੁਬਾਰਾ। ਤੇ ਵਧੀਆ ਮਾਹੌਲ ਆ, ਮੌਸਮ ਵਧੀਆ ਸੈੱਟ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਵੀ ਐਨ ਬਾਗੋ ਬਾਗ ਆ। ਤੇ ਇੰਨਾ ਕੁ ਸਾਈਕਲ ਚਲਾ ਕੇ ਠੰਡ ਲੱਗਣੋਂ ਹਟ ਜਾਂਦੀ। ਆਪਾਂ ਪਹੁੰਚ ਗਏ ਆ ਬਠਿੰਡਾ ਮੁੱਦਕੀ ਰੋਡ ਤੇ। ਤੇ ਬਾਪੂ ਜੀ ਵੀ ਆਉਂਦੇ, ਨਹੀਂ ਤਾਂ ਅੱਗੇ ਦਾ ਗੇੜਾ ਆਪਾਂ ਲਾਏ ਆਉਣੇ ਆ। ਤੇ ਬਾਕੀ ਦੋ ਆਪਣੇ ਸਾਥੀ ਅੱਗੇ ਅੱਗੇ ਜਾਈ ਜਾਂਦੇ ਆ, ਕਰਾਉਣੇ ਆ ਗੱਲਬਾਤ ਇਹਨਾਂ ਨਾਲ ਵੀ। ਸਤਿ ਸ੍ਰੀ ਅਕਾਲ ਜੀ। ਅੰਕਲ ਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਰਹੇ। ਸਤਿ ਸ੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਜੀ? ਠੀਕ ਆ। ਕੱਲ ਸਾਈਕਲ ਖਰਾਬ ਹੋ ਗਿਆ ਸੀ ਨਾ?
ਆਪ ਹੈਗੇ ਸਾਰੇ ਨਿਕਲੇ।
ਠੀਕ ਆ। ਹੋਰ ਇੱਧਰ ਖਿਡਾਰੀ ਬ੍ਰੇਕ ਮਾਰ ਕੇ ਖੜੇ ਆ ਬਈ, ਰੈਸਟ ਕਰਨਗੇ।
ਹਾਂਜੀ। ਜਲ ਛਕਣਾ ਕਹਿੰਦਾ।
ਹੋਰ ਬਰਾੜ ਸਾਹਿਬ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ?
ਹਾਂ, ਚੜ੍ਹਦੀ ਕਲਾ।
ਠੀਕ ਆ। ਹੋਰ ਜੀ ਬਰਾੜ ਸਾਹਿਬ, ਗੁੱਡ ਮਾਰਨਿੰਗ। ਤੇ ਵਧੀਆ ਮਾਹੌਲ ਆ ਬਈ, ਬਾਕੀ ਸੂਆ ਖਾਲੀ ਆ ਜਮਾ, ਐ ਘਾਹ ਘੂ ਉੱਗਿਆ ਖੜਾ ਇਹ ਤਾਂ।
ਜੇ ਕੋਈ ਘਰੋਂ ਪਰੇਸ਼ਾਨ ਤਾਂ ਆ ਸਕਦਾ।
ਸਹੀ ਗੱਲ ਆ। ਹਾਂ, ਕਿਹੜਾ ਐਕਸਪੈਰੀਮੈਂਟ ਕਰ ਜੋ ਵੇਖ ਜੋ ਹੈ। ਕੱਲ ਗੈਰ ਹਾਜ਼ਰੀ। ਟਾਈਮ ਸੱਤ ਚਾਲੀ ਦਾ ਹੋ ਗਿਆ ਤੇ ਆਪਾਂ ਡੇਢ ਘੰਟੇ ਦੇ ਵਿੱਚ ਛੱਬੀ ਸਤਾਈ ਕਿਲੋਮੀਟਰ ਤੱਕ ਕਰਕੇ ਪੈਂਡਾ ਤੈਂ ਆ ਗਏ ਪਿੰਡ ਵਾਲੇ ਰਾਹ ਤੇ। ਇਹ ਬਾਪੂ ਜੀ ਵੀ ਚਲੇ ਗਏ, ਬਾਕੀ ਸੂਰਜ ਦੇਵਤਾ ਜੀ ਵੀ ਆ ਗਏ, ਕਰੋ ਦਰਸ਼ਨ। ਹੋਰ ਬਾਪੂ?
ਟਾਈਮ ਸੱਤ ਪਚਵੰਜਾ ਤੇ ਆਪਾਂ ਇੱਕ ਘੰਟਾ ਪੰਜਾਹ ਮਿੰਟ ਦੇ ਵਿੱਚ ਬੱਤੀ ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਹਾਂ ਪਿੰਡ। ਤੇ ਬਾਕੀ ਦੇਖ ਸਕਦੇ ਹੋ ਮਾਹੌਲ ਚਾਲ ਆਸੇ ਪਾਸੇ ਦਾ, ਵਧੀਆ ਸੋਹਣਾ ਪਿੰਡ ਦਾ ਮਾਹੌਲ। ਜਿਹੜੇ ਜਿਹੜੇ ਮਿਸ ਕਰਦੇ ਆ ਬਾਹਰ ਬੈਠੇ ਬਈ, ਦੇਖੋ ਸਾਰਾ ਮਾਹੌਲ। ਪਾਥੀਆਂ ਪੂਥੀਆਂ ਦੇ ਇੱਧਰ ਕਮਾਦ ਆ ਗਿਆ। ਕਿਵੇਂ ਪੂਰਨ? ਹਾਂ ਬੱਬੂ ਮਿਸਤਰੀ। ਲਓ ਕਿਵੇਂ ਆ? ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕਿ ਸਤਿ ਸ੍ਰੀ ਅਕਾਲ?
ਠੀਕ ਆ।
ਠੀਕ ਆ, ਮੈਨੂੰ ਖਵਾ ਦੇ ਉਸੇ। ਹੈਂ? ਨਹੀਂ ਨਹੀਂ ਲਿਆ ਦੇ ਦੇ। ਨਹੀਂ ਕਿਉਂ? ਕਿਹੜੀ ਕਲਾਸ ਚ ਪੜ੍ਹਦੀ ਆ?
ਐਸਐਮਡੀ ਸਕੂਲ ਕੋਸ਼ਿਸ਼ ਐਸਐਮਡੀ ਸਕੂਲ ਕੋਸ਼ਿਸ਼
ਕਿਹੜਾ ਕਲਾਸ?
ਨਰਸਰੀ।
ਨਰਸਰੀ। ਠੀਕ ਆ ਬਾਈ। ਇੱਧਰ ਹੈ ਪੱਗ ਸਿਰਾ ਕਿਹਨੇ ਬੰਨੀ ਓਏ? ਕੀ ਤੋਂ? ਸਾਢੇ ਕੁ ਨੌ ਦਾ ਹੋ ਗਿਆ ਤੇ ਆਪਾਂ ਆ ਕੇ ਨਹਾ ਨੂਹ ਕੇ ਰੋਟੀ ਛਕਦੇ ਆ ਹੁਣ, ਤੇ ਇਹ ਤੋਂ ਬਾਅਦ ਕੰਮ ਕਰਦੇ ਆ ਥੋੜਾ ਬਹੁਤਾ। ਸਮਾਂ ਹੋ ਗਿਆ ਸਾਢੇ ਤਿੰਨ ਵਜੇ ਦਾ ਤੇ ਆਪਾਂ ਕੰਮ ਧੰਦੇ ਨਿਬੇੜ ਕੇ ਹੁਣ ਚੱਲਦੇ ਆ ਸਾਈਕਲਿੰਗ ਤੇ। ਗਗਨੇ ਨੂੰ ਪੁੱਛਿਆ, ਗਗਨਾ ਅੱਜ ਜਾਂਦਾ ਨਹੀਂ ਤੇ ਆਪਾਂ ਚੱਲਾਂਗੇ ਇਕੱਲੇ ਬਈ। ਤੇ ਦੇਖਦੇ ਆ ਅੱਜ ਦਾ ਮਾਹੌਲ ਚਾਲ ਤੇ ਬਾਕੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਸਾਰੀ ਸਾਂਝੀ, ਬਣੇ ਰਹੋ ਫਿਰ। ਚੱਲ ਪਏ ਬਈ ਆਪਾਂ। ਸਮਾਂ ਚਾਰ ਵਜੇ ਦੇ ਕਰੀਬ ਹੋ ਗਿਆ ਤੇ ਆਪਾਂ ਨਿਕਲੇ ਸੀਗੇ ਸਾਈਕਲਿੰਗ ਤੇ। ਗਗਨਾ ਅੱਜ ਆਇਆ ਨਹੀਂਗਾ ਤੇ ਸਾਥੀ ਆਪਾਂ ਨੂੰ ਮਿਲ ਗਿਆ ਬਈ ਦੀਪਾ। ਕਿਵੇਂ ਦੀਪੇ? ਠੀਕ ਠਾਕ ਆ? ਤੇ ਦੇਸੀ ਸਾਈਕਲ ਖਿੱਚੀ ਜਾਂਦਾ ਦੀਪਾ ਬਾਈ, ਕੱਲਾ ਹੀ ਫਿਰਦਾ ਸੀ ਇੱਧਰ ਨੂੰ। ਠੀਕ ਆ, ਮੈਂ ਕਿਹਾ ਚੱਲ ਗੇੜਾ ਲਵਾ ਕੇ ਲਿਆਉਣੇ ਤੈਨੂੰ ਗਾਂਹ ਦਾ ਇੱਕ ਲੰਬਾ ਗੇੜਾ। ਹਵਾ ਅੱਜ ਨਾ ਅੱਗੋਂ। ਪਹੁੰਚ ਗਿਆ ਧੂੜਕੋਟ ਅੱਜ, ਨੇੜਿਓਂ ਮੁੜਿਆ ਸੀ ਦੀਪੇ ਕਰਕੇ ਮੰਡ ਵਾਲੇ ਮੋੜ ਤੋਂ। ਤੇ ਰਾਹ ਦੇ ਵਿੱਚ ਸਾਲਟਡ ਪੀਨਟਸ ਲੋਗੇ। ਪਹੁੰਚ ਗਏ ਆ ਪਿੰਡ ਮੰਡੀ ਕੋਲੇ ਤੇ ਅੱਜ ਦੀ ਰਾਈਡ ਆਪਣੀ ਛੋਟੀ ਜੀ ਸੀਗੀ ਤੇ ਚੱਲਦੇ ਆ ਹੁਣ ਘਰੇ। ਹੁਣ ਆਪਾਂ ਬਈ ਪੂਰਾ ਹਾਲ ਹੀ ਕੱਢ ਲੈਣਾ, ਵੈਸੇ ਤਾਂ ਪੂਰੇ ਹੈਗੇ ਹੀ ਆ ਪਹਿਲਾਂ ਹੀ ਇਹ, ਤੇ ਹੁਣ ਇਹਨੂੰ ਹੋਰ ਰੋਜ਼ ਲੈ ਕੇ ਆਇਆ ਕਰਨਾ ਲੰਬੀ ਵਾਰ। ਠੀਕ ਆ ਦੀਪੇ? ਦੇਸੀ ਸਾਈਕਲ ਜਾਂਦਾ ਬੁੱਕ ਦਾ ਬਈ, ਨਾਲੇ ਤੈਨੂੰ ਵਧਾਈਆਂ ਨਵਾਂ ਸਾਈਕਲ ਦੀਆਂ। ਹੈ ਸੱਥ ਪਿੰਡ ਭਲੂਰ ਦੀ।
ਕਿਤਨੇ ਕੇ?
ਚਲਾਉਣ ਤੋਂ ਬਾਅਦ ਹੁਣ ਸ਼ੰਕਰ ਕੋਲੇ ਖਾਣੇ ਆ ਗੋਲ ਗੱਪੇ। ਕਿਉਂ ਬਈ ਸ਼ੰਕਰ, ਠੀਕ ਠਾਕ ਆ?
ਵਧੀਆ ਬਾਈ ਜੀ। ਹਾਂ ਜੀ, ਹਾਂ ਜੀ।
ਚੜ੍ਹਦੀ ਕਲਾ ਵਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕਿੰਨੇ ਦੇ ਕਿੰਨੇ ਕਰਤੇ ਗੋਲ ਗੱਪੇ?
दस के चार हैं आटे वाले।
ਨੋਨੀ ਕਾਹਦਾ ਲੁੱਕ ਗਿਆ ਤੂੰ ਓਏ? ਹੈਂ ਓਏ?
दस के चार हैं आटे वाले, सूजी वाले तन्ने।
ਹਾਂ ਠੀਕ ਆ। ਤੂੰ ਕਾਹਦੇ ਲੁਕੀ ਜਾਂਦਾ ਏ? ਸੰਗਦਾ ਏ ਵਾਲਾ ਮੁੰਡਾ ਯਾਰ। ਆ ਗਿਆ ਮੁੰਡੇ ਕਹਿੰਦੇ ਇੱਧਰ ਕ੍ਰਿਕਟ ਖੇਡੀ ਜਾਂਦੇ ਆ ਤੇ ਬਾਕੀ ਸਾਹਮਣੇ ਬਈ ਚਿੱਤਰ ਚਿੱਤਰ ਬਣਾਏ ਆ, ਕਲਾਕਾਰੀ ਤੁਸੀਂ ਦੇਖ ਸਕਦੇ ਆ ਪੰਜਾਬੀ ਪੁਰਾਣੇ ਸਟਾਈਲ ਦੀ। ਤੇ ਇੱਧਰ ਇੱਧਰ ਮੁੰਡਾ, ਕੀ ਨਾਂ ਤੇਰਾ ਬਈ?
ਅਰਮਾਨ।
ਅਰਮਾਨ। ਇੱਧਰ ਕਰਨ ਭੱਜ ਗਿਆ ਮੁੰਡਾ।
ਪੈਂਤੀ ਹੋ ਗਏ, ਪੈਂਤੀ।
ਕਿਵੇਂ ਆ?
ਰੋਹਿਤ ਆਇਆ? ਆਇਆ ਸੀਗਾ, ਗਿਆ।
ਕਿਵੇਂ ਕਰਨ?
ਠੀਕ ਆ।
ਠੀਕ ਆ। ਕਿਵੇਂ ਆ ਫਿਰ?
ਠੀਕ ਆ।
ਕਿਹੜੀ ਕਲਾਸ ਚ ਪੜਦਾ?
ਸੈਕਿੰਡ।
ਸੈਕਿੰਡ। ਕੀ ਨਾਮ ਆ ਤੇਰਾ?
ਕਰਨਵੀਰ।
ਕਰਨਵੀਰ। ਇੱਧਰ ਵੀ ਕਰਨ ਹੀ ਆ ਨਾ?
ਹਾਂਜੀ।
ਤੇਰਾ ਕਿਹੜਾ? ਸਤਕਰਨ ਹਨਾ? ਇੱਧਰ ਕਰਨਵੀਰ, ਸੀਧਾਂ ਚ ਪਬਲਿਕ ਸਕੂਲ।
ਹਾਂਜੀ।
ਦੰਦ ਕਿੱਧਰ ਗਿਆ ਓਏ? ਟਾਈਮ ਹੋ ਗਿਆ ਸੱਤ ਕੁ ਵਜੇ ਦਾ ਤੇ ਰੋਟੀ ਪਾਣੀ ਖਾਂਦੇ ਆ ਹੁਣ। ਸਮਾਂ ਰਾਤ ਦੇ ਨੌ ਕੁ ਵੱਜ ਗਏ ਤੇ ਆਪਾਂ ਰੋਟੀ ਪਾਣੀ ਖਾ ਕੇ ਕੰਮ ਧੰਦਾ ਕਰਕੇ ਹੁਣ ਸੌਣ ਦੀ ਕਰਦੇ ਆ ਤਿਆਰੀ। ਤੇ ਅੱਜ ਦਾ ਦਿਨ ਵੀ ਬਹੁਤ ਵਧੀਆ ਰਿਹਾ ਤੇ ਅੱਜ ਆਪਣੀ ਪੰਜਾਹ ਕਿਲੋਮੀਟਰ ਸਾਈਕਲਿੰਗ ਹੋ ਗਈ ਸੀਗੀ। ਅੱਜ ਨਵੇਂ ਸਾਥੀ ਨਾਲ ਗਏ ਸੀਗੇ ਤੇ ਗਗਨਾ ਨਹੀਂ ਗਿਆ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਇਦਾਂ ਹੀ ਪਿਆਰ ਬਣਾਈ ਰੱਖਿਓ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ, ਆਪਦੇ ਯਾਰਾਂ ਮਿੱਤਰਾਂ ਬੇਲੀਆਂ ਰਿਸ਼ਤੇਦਾਰਾਂ ਤੇ ਆਂਢੀਆਂ ਗੁਆਂਢੀਆਂ ਨੂੰ ਵੀਡੀਓ ਭੇਜਦੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇੱਕ ਕੱਲ੍ਹ ਦੇ ਵਲੌਗ ਦੇ ਵਿੱਚ। ਧੰਨਵਾਦ ਜੀ ਬਹੁਤ ਬਹੁਤ।